ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ। ਜਿਹੜੇ ਘਰੋਂ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਹੁੰਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਸੂਈਆਂ ਗਾਈਆਂ, ਇੱਕ ਬਹੁਤ ਸੋਹਣੀ ਜਰਸੀ ਵੱਛੀ ਸੇਲ ਆ ਬਾਈ ਦੀ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ, ਵਹਿ ਗਿਆ ਮਾਲ ਜੀ?
ਹੂੰ, ਘੰਟੇ ਕੁ ਚ ਦੇ ਦੇਣੇ ਬਾਈ।
ਠੀਕ ਹੈ ਜੀ, ਹੁਣ ਕਿੱਧਰੋਂ ਲੱਗੇ? ਵੱਛੀ ਤੋਂ ਲੱਗ ਗਈ?
ਹਾਂਜੀ ਵੀਰੇ।
ਕੀ ਡਿਟੇਲ ਹੈ ਜੀ ਇਹਦੀ?
ਇਹ ਵੀਰੇ ਗਿਆਰਾਂ ਮਹੀਨੇ ਵੱਛੀ ਉਮਰ ਆ।
ਠੀਕ ਹੈ ਜੀ।
ਖੀਰੀ ਆ ਵੱਛੀ।
ਮੂੰਹ ਤੋਂ ਖੀਰੀ ਹੈ। ਮਦਰ ਮਿਲਕ ਰਿਕਾਰਡ ਬਾਈ?
ਹਾਂ। ਛੱਬੀ ਲੀਟਰ ਦਾ ਰਿਕਾਰਡ ਆ ਵੀਰੇ ਇਹਦੀ ਮਾਂ ਦਾ।
ਠੀਕ ਹੈ, ਸੀਮਨ ਦੱਸਿਆ ਮਾਲਕਾਂ ਨੇ?
ਨਹੀਂ, ਸੀਮਨ ਨਹੀਂ ਵੀਰੇ ਦੱਸਿਆ। ਜਿਹੜੇ ਬੰਦੇ ਨੂੰ ਸੀਮਨ ਦਾ ਪਤਾ ਜੋ ਬਾਹਰ ਸੀ, ਪਰ ਇੰਨਾ ਆਪਣੇ ਕੋਲ ਸਮਾਂ ਨਹੀਂ ਪੁੱਛਣ ਦਾ ਨਾ।
ਠੀਕ ਹੈ ਜੀ।
ਹਾਂ, ਕੱਲਾ ਬੁੜਾ ਬੁੜੂ ਹੀ ਸੀ ਘਰੇ ਉਹਨਾਂ ਦੇ।
ਠੀਕ ਹੈ ਜੀ।
ਬਜ਼ੁਰਗ ਹੀ, ਉਹ ਤੋਂ ਖਿੱਚ ਕੇ ਭੱਜਦੀ ਤਾਂ ਦੇਤੀ। ਬਾਹਲੀ ਚੰਗੀ ਮਾਂ ਉਹਨਾਂ ਦੇ ਘਰੇ ਹੀ ਖੜੀ ਆ।
ਠੀਕ ਹੈ ਜੀ।
ਹਾਂ, ਬਹੁਤ ਚੰਗੀ ਵੱਛੀ ਹੈ।
ਵੱਛੀ ਹੈ ਵੀ ਕਰਮ ਵਾਲੀ ਬਾਹਲੀ ਚੰਗੀ। ਫੇਸ ਕੁਆਲਿਟੀ ਚ ਦੇਖੋ ਜੀ, ਅੰਤ ਕੋਈ ਨਹੀਂ ਵੱਛੀ ਦਾ। ਗਿਆਰਾਂ ਮਹੀਨੇ ਉਮਰ ਆ, ਛੱਬੀ ਕਿਲੋ ਮਾਂ ਥੱਲੇ ਦੁੱਧ ਦਾ।
ਕੱਦ ਪੂਰਾ ਵੱਛੀ ਦਾ ਉਮਰ ਦੇ ਹਿਸਾਬ ਨਾਲ।
ਹਾਈਟ ਚੈੱਕ ਕਰ ਲਓ, ਫੁੱਲ ਵੱਡੀ ਹਾਈਟ ਦੀ, ਏਜ ਬਹੁਤ ਛੋਟੀ ਆ ਕਰਮ ਵਾਲੀ ਦੀ। ਝੋਲੀ ਵੀ ਤੁਹਾਨੂੰ ਦਿਖਾਵਾਂਗੇ, ਝੋਲੀ ਦਾ ਅੰਤ ਕੋਈ ਨਹੀਂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਵੇ।
ਜਿਵੇਂ ਗੱਭਣ ਹੁੰਦੀ ਆ ਨਾ ਵੱਛੀ, ਗੁੱਦਾਂ ਐ ਪੱਟੀ ਫਿਰਦੀ ਹੈ।
ਚੈੱਕ ਕਰੋ ਜੀ, ਥਣ ਬਹੁਤ ਟੌਪ ਦਾ ਲੱਗਿਆ ਵਾ ਬਾਈ, ਜਮਾ ਟੌਪ ਦਾ ਥਣ ਲੱਗਿਆ ਵਾ, ਚਾਰ ਹੀ ਥਣ ਆ, ਖੂਬਸੂਰਤੀ ਦਾ ਅੰਤ ਕੋਈ ਨਹੀਂ ਵੱਛੀ ਦਾ।
ਦੋ ਵਾਲ ਪੈਂਦੇ ਆ ਵੱਛੀ ਦੇ ਲਿਓਟੀ ਚ ਉਹਨੇ।
ਦੇਖ ਸਕਦੇ ਹੋ, ਤਾਜੀ ਆਈ ਕਰਕੇ ਨਾ ਥੋੜਾ ਜਿਹਾ ਜੀ ਨਹੀਂ ਲਾਇਆ ਤਾਂ ਕਰਕੇ ਰੰਭਦੀ ਆ।
ਨਹੀਂ, ਮਾਂ ਨਾਲੋਂ ਆਈ ਹੈ ਨਾ ਬਈ, ਤਾਂ ਕਰਕੇ ਕਰਦੀ।
ਠੀਕ ਹੈ ਜੀ, ਥੋੜੀ ਰੰਭਦੀ ਆ, ਤਾਜੀ ਆਈ ਆ। ਟੌਪ ਤੋਂ ਟੌਪ ਬਰੀਡ। ਬਾਕੀ ਜਦੋਂ ਤੁਸੀਂ ਆਓਗੇ ਤੁਹਾਡੇ ਵੀ ਦਿਲ ਲੱਗੂਗੀ, ਜਦੋਂ ਆ ਕੇ ਕੋਲੇ ਆ ਕੇ ਦੇਖੋਗੇ। ਹੋ ਸਕਦਾ ਵੀਡੀਓ 'ਚ ਕਲੀਅਰ ਨਾ ਦਿੰਦੀ ਹੋਵੇ, ਪਰ ਵੱਛੀ ਦਾ ਅੰਤ ਕੋਈ ਨਹੀਂ। ਮੁੱਲ ਬਾਈ ਇਹਦਾ?
ਮੁੱਲ ਬਾਈ ਅਠਾਈ ਹਜ਼ਾਰ ਆ।
ਕੁਝ ਮੰਨਦਾ ਨਹੀਂ।
ਪੱਚੀ ਦੀ ਆਪਾਂ ਫਿਕਸ ਰੇਟ ਦੇਣੀ ਆ।
ਠੀਕ ਹੈ ਜੀ। ਜੈ ਮੁੱਲ ਅਠਾਈ ਹਜ਼ਾਰ ਆ, ਪੱਚੀ ਦਾ ਬਾਈ ਕਹਿੰਦਾ ਫਿਕਸ ਪ੍ਰਾਈਸ, ਪੱਚੀ ਦੀ ਹਾਂ ਨਾ ਏ।
ਮੈਂ ਤਿੰਨ ਹਜ਼ਾਰ ਛੋੜ ਹੀ ਕਰਨੀ ਉਹਦੇ ਲਈ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂ ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਮੇਲਿਆਂ ਵਾਲੀ ਗਾਂ ਬਣਨਾ ਬਾਈ ਇਹਨੇ। ਦੋ ਨੰਬਰ ਤੇ ਸੀਲ ਸਾਊ ਵੀ ਕਰਮ ਵਾਲੀ ਪੂਰੀ, ਐ ਕੋਈ ਡਰਦੀ ਡੁਰਦੀ ਨਹੀਂ। ਝੋਲੀ ਦੇਖੋ ਜੀ ਚੈੱਕ, ਗਿਆਰਾਂ ਮਹੀਨੇ ਦੀ।
ਦੋ ਵਾਲ ਪੈਂਦੇ ਆ ਵੱਛੀ ਦੇ, ਲੈ ਭੋਰਾ, ਗਿਆਰਾਂ ਮਹੀਨੇ ਉਮਰ ਆ ਬੱਚੀ ਦੀ।
ਸਹੀ ਆ, ਅੰਤ ਕੋਈ ਨਹੀਂ ਵੱਛੀ ਦਾ।
ਸਵਾ ਲੱਖ ਦੀ ਵੱਛੀ ਜਿੱਦੇ ਇਹਨੇ ਸਾਂਭ ਲਈ ਬਾਈ।
ਸਹੀ ਗੱਲ ਹੈ ਜੀ, ਮੇਲਿਆਂ 'ਚ ਖੜਨ ਵਾਲੀ ਵੱਛੀ ਤਿਆਰ ਹੋਣੀ ਆ ਇਹ। ਦੋ ਨੰਬਰ ਜਰਸੀ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਵੀਹ ਬਾਈ ਦਿਨ ਦੀ ਸੂਈ ਆ, ਦੱਸਿਆ ਮਾਲਕਾਂ ਨੇ।
ਠੀਕ ਹੈ ਜੀ।
ਵੱਛੀ ਛੇਦੇ ਮਗਰ ਉਹਨਾਂ ਨੇ ਲਾ ਲਈ, ਦਿੱਤੀ ਨਹੀਂ।
ਠੀਕ ਹੈ ਜੀ।
ਹਾਂ, ਆਪਾਂ ਗਲਤ ਕੰਮ ਨਹੀਂ ਕਰਨਾ, ਖੜਿਆਉਣ ਤਾਂ ਖੜਿਆ ਸਕਦੇ, ਪਰ ਆਪਾਂ ਉਹ ਗਲਤ ਕੰਮ ਨਾ ਕੀਤਾ ਨਾ ਕਰਨਾ। ਜੇ ਲਾਈ ਹੈ ਤਾਂ ਲਾਈ ਕਹਿਣਾ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਪੰਦਰਾਂ ਕਿਲੋ ਹੁਣ ਮਿਣ ਕੇ ਦੇਵਾਂਗੇ ਆਪਾਂ, ਅਗਲਾ ਚਾਰ ਡੰਗ ਆਪਣੇ ਘਰੇ ਚੋ ਲਵੇ।
ਥਣਾਂ ਦੀ ਓਕੇ ਹੈ ਜੀ?
ਥਣਾਂ ਦੀ ਗਾਰੰਟੀ ਆ, ਸੀਲ ਸਾਊ ਦੀ ਪੂਰੀ ਆ।
ਇਹ ਵੀ ਠੀਕ ਹੈ, ਤੋੜ ਕੇ ਦਿਖਾ ਦਿਓ ਜੀ। ਸੀਲ ਸਾਊ ਵੀ ਬਾਈ ਦੱਸਦਾ ਪੂਰੀ ਆ। ਬਾਈ ਕਹਿੰਦਾ ਵੀਹ ਬਾਈ ਦਿਨ ਹੋ ਗਏ ਸੂਈ ਨੂੰ।
ਬੱਚਾ ਸੀਗਾ ਇਹਦੇ ਮਗਰ ਵੱਛੀ, ਉਹ ਮਾਲਕਾਂ ਨੇ ਦਿੱਤੀ ਨਹੀਂ, ਕੋਈ ਚੰਗਾ ਸੀਮਨ ਭਰਾਇਆ ਸੀ ਤਾਂ ਕਰਕੇ ਉਹਨਾਂ ਨੇ ਰੱਖ ਲਈ। ਕਿੰਨਵੇਂ ਸੂਏ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਬਾਈ ਬੈਠ, ਪੰਜਾਬ ਜਰਸੀ ਲੋਕਲ ਆਪਣੀ ਇੱਧਰਲੀ ਜਾਂ ਪਾਲਾ, ਕੋਈ ਹਿਮਾਚਲ ਵਾਲੀ ਜੱਜਮੈਂਟ ਨਾ ਕਰੇ।
ਠੀਕ ਹੈ ਜੀ। ਦੂਜਾ ਸੂਆ, ਬਾਕੀ ਓਰੀਜਨਲ ਪੰਜਾਬ ਵਾਲੀ। ਹਿਮਾਚਲ ਵਾਲੀਆਂ ਦੀ ਬਈ ਹਾਈਟ ਹੀ ਨਹੀਂ ਐਡੀ ਹੁੰਦੀ, ਫੁੱਲ ਵੱਡੀ ਹਾਈਟ ਆ ਜੀ। ਥਣ ਬਹੁਤ ਟੌਪ ਦਾ ਲੱਗਿਆ ਤੇ ਫਿਕਸ ਹਵਾਨੇ ਦੀ ਗਾਂ ਏ। ਨੇੜੇ ਤੋਂ ਥਣ ਚੈੱਕ ਕਰ ਲਓ, ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ ਆ। ਸੋਹਣੀ ਖੂਬਸੂਰਤੀ ਆ, ਸ਼ਾਈਨਿੰਗ ਵਾਲੀ ਸਕਿਨ, ਬਾਕੀ ਹਵਾਨਾ ਪੂਰਾ ਟੌਪ ਦਾ। ਜਿਹੜਾ ਭਾਂਡੇ 'ਚ ਪਾਉਣ ਵਾਲਾ ਦੁੱਧ ਆ ਉਹ ਪੰਦਰਾਂ ਕਿੱਲੋ ਆ। ਮੇਰੀ ਬੇਨਤੀ ਆ ਵੀਰਾਂ ਨੂੰ ਬਈ ਜਦੋਂ ਕੋਈ ਸੂਇਆ ਸਵਾਇਆ ਪਸ਼ੂ ਲੈਂਦੇ ਹੁੰਦੇ ਆ, ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਜ਼ਰੂਰ ਕਰਿਆ ਕਰੋ। ਜੇ ਕੋਈ ਗੱਭਣ ਆ ਤਾਂ ਉਹਦੇ ਥਣ ਪਾਸ ਕਰ ਲਿਆ ਕਰੋ, ਜੇ ਕੋਈ ਤੋਕੜ ਗੱਭਣ ਆ ਤਾਂ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਆ ਕਰੋ। ਤਸੱਲੀ ਤੁਸੀਂ ਕਰਨੀ ਆ। ਪੰਦਰਾਂ ਕਿੱਲੋ ਬਾਈ ਕਹਿੰਦਾ ਮੇਰੇ ਘਰੇ ਨੈਟ ਤਿਆਰ ਆ, ਥਣਾਂ ਦੀ ਓਕੇ ਆ ਜੀ। ਦੂਜਾ ਸੂਆ ਸੂਈ ਆ। ਮੁੱਲ ਬਾਈ ਇਹਦਾ
ਮੁੱਲ ਬਈ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਹੋ ਜੂ ਮਾਨਤਾ ਨਹੀਂ?
ਪੰਜ ਤਣ ਬਈ ਕਰਾਂਗੇ ਆਪਾਂ, ਲਾਸਟ ਬਵੰਜਾ ਦੀ ਬੈਠ ਦੇ ਦਾਂਗੇ।
ਠੀਕ ਆ ਜੀ, ਮੁੱਲ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਿਆ, ਲਾਸਟ ਬਵੰਜਾ ਦੀ ਦੇ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਤਿੰਨ ਨੰਬਰ ਐਚ ਐਫ ਦਾ ਬਹੁਤ ਸੋਹਣਾ ਨਗੀਨਾ। ਕਿੰਨਵੇਂ ਸੂਏ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਸੂਈ ਆ ਵੀਰੇ।
ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਬਈ ਦਸ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛੀ ਆ ਵੀਰੇ।
ਕਿਹੜੇ ਸੀਮਨ ਦੀ ਹੈ ਜੀ?
ਨਹੀਂ ਵੀਰੇ ਸੀਮਨ ਨਹੀਂ ਪਤਾ, ਪਰ ਵੱਛੀ ਦੀ ਬਰੀਡ ਪੱਖੋਂ ਪੂਰੀ ਚੰਗੀ ਆ।
ਬਰੀਡ ਵਾਲੀ ਵੱਛੀ ਆ। ਇੱਕ ਚੀਜ਼ ਨੋਟ ਕਰਨ ਵਾਲੀ ਆ ਵੱਛੀ 'ਚ ਜਿਹੜੀ ਮੈਂ ਕੀਤੀ ਆ, ਵੱਛੀ ਦੀ ਵੇਲ ਚੈੱਕ ਕਰੋ ਜੀ ਮਾੜੀ ਜੀ। ਦਸਾਂ ਦਿਨਾਂ ਦੀ ਸੂਈ ਆ ਤੇ ਵੇਲ ਬਹੁਤ ਲੰਬੀ ਆ, ਚੰਗੇ ਸੀਮਨ ਦੀ ਆ। ਮਾਲਕਾਂ ਨੇ ਚੰਗਾ ਸੀਮਨ ਭਰਾਇਆ ਸੀਗਾ, ਪਰ ਬਾਈ ਕਹਿੰਦਾ ਆਪਾਂ ਡਿਟੇਲ ਨਹੀਂ ਲਈ ਤੇ ਨਾ ਹੀ ਡਿਟੇਲ ਦੇਣੀ ਆ।
ਬਈ ਗੱਲ ਸੁਣ ਲੈ, ਜਿਹੜਾ ਬੰਦਾ ਪਰਖੂ ਹੁੰਦਾ ਵੱਛੀ ਨੂੰ ਆਪ ਹੀ ਜੱਜਮੈਂਟ ਉਹਨੂੰ ਆ ਜਾਂਦੀ ਆ।
ਸਹੀ ਗੱਲ ਆ ਜੀ, ਜਿਹੜਾ ਪਾਰਕੂ ਆ,
ਪੂਰੇ ਚਾਰ ਚਾਰ ਉਂਗਲਾਂ ਦਾ ਹੀ ਕੰਨ ਆ ਵੱਛੀ ਦਾ।
ਸਹੀ ਗੱਲ ਆ, ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ। ਤੇ ਬਾਈ ਜਿਹੜਾ ਭਾਂਡੇ ਵਾਲਾ ਦੁੱਧ ਆ ਕਿੰਨਾ ਜੀ?
ਇਹਨੂੰ ਉੱਧਰ ਲੈ ਜਾ ਖੋਲ। ਬਈ ਦੁੱਧ ਚੌਵੀ ਕਿਲੋ ਬਾਈ ਕਹਿ ਕੇ ਦੇਵਾਂਗੇ ਆਪਾਂ।
ਬਾਈ ਕਿਲੋ ਭਾਂਡੇ 'ਚ ਪਾ ਦਾਂਗੇ।
ਹਾਂ, ਦੁੱਧ ਹੋ ਸਕਦਾ ਚੌਵੀ ਮਿਣਦਾ ਮੈਂ, ਪਰ ਬਾਈ ਕਹਿ ਕੇ ਦੋ ਕਿਲੋ ਘੱਟ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰ। ਦੂਜਾ ਸੂਆ ਸੂਈ ਆ, ਮਗਰ ਵੱਛੀ ਆ, ਅੰਤ ਕੋਈ ਨਹੀਂ ਵੱਛੀ ਦਾ ਤੇ ਆਪ ਵੀ ਗਾਂ ਦਾ ਅੰਤ ਕੋਈ ਨਹੀਂ। ਫੈਕਸ ਸੈਂਟਰ ਦੀ ਆ, ਕੋਈ ਆਪਾਂ ਟੁੱਟ ਲੇਵਾ ਨਹੀਂ ਕਹਿ ਸਕਦੇ। ਫੈਕਸ ਹਵਾਨੇ ਦੀ ਗਾਂ, ਬਰੀਡ ਦਾ ਅੰਤ ਕੋਈ ਨਹੀਂ। ਬਾਈ ਕਹਿੰਦਾ ਦੁੱਧ ਚੌਵੀ ਕਿੱਲੋ ਆ, ਆਪਾਂ ਬਾਈ ਕਿੱਲੋ ਕਹਿ ਕੇ ਦੇਣੀ ਆ। ਜਦੋਂ ਕੋਈ ਵੀਰ ਆਊਗਾ ਜੇ ਦੋ ਕਿੱਲੋ ਵੱਧ ਨਿਕਲੂ ਤਾਂ ਅਗਲਾ ਖੁਸ਼ ਹੋ ਕੇ ਲੈ ਕੇ ਜਾਊ। ਰੋਕ ਲਈ ਵੀਰ ਇੱਥੇ ਹੀ।
ਨਾ ਪਤਾ।
ਵੇਂਜ ਦੇਖ ਸਕਦੇ ਹੋ ਹਵਾਨੇ ਤੇ। ਆਮ ਕਰਕੇ ਜਿਹੜੀ ਆਪਾਂ ਮੇਲਿਆਂ 'ਚ ਗਾਂ ਵੇਖਦੇ ਹੁੰਦੇ, ਤੁਸੀਂ ਵੇ- ਵੇਖੀਆਂ ਹੀ ਹੋਣਗੀਆਂ, ਦੋ ਮੇਲੇ ਲੰਘ ਕੇ ਗਏ ਆ। ਹਵਾਨੇ ਤੇ ਨਾੜਾਂ ਦੀ ਗਿਣਤੀ ਤੇ ਕਰਮ ਵਾਲੀ ਦੇ ਉਵੇਂ ਹੀ ਆ ਜੀ, ਚੈੱਕ ਕਰ ਲਓ। ਨੇੜੇ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਬਾਕੀ ਚਾਰ ਹੀ ਥਣ ਗੈਪ ਤੇ ਲੱਗਿਆ, ਨਿਖੜਵੇਂ, ਹੱਥੀ ਚਵਾਈ ਵਾਲਾ, ਕੋਈ ਛੋਟਾ ਨੀ ਗਾ। ਥੱਬੇ ਦਾ ਹਵਾਨਾ ਤਿਆਰ ਕਰੀ ਬੈਠੀ ਆ। ਕਿੰਨਾ ਕੁ ਪਾਜੂ ਬਈ ਦੁੱਧ?
ਬੁੱਲ ਦੁੱਧ ਬਈ ਅਠਾਈ ਲੀਟਰ ਦਾ ਆਰਾਮ ਨਾਲ ਚਵਾ ਦੂਗੀ, ਚੌਦਾਂ ਕਿਲੋ ਟਾਈਮ ਦਾ।
ਠੀਕ, ਹਾਂਜੀ, ਬਾਕੀ ਸੇਵਾ ਦਾ।
ਹਜੇ ਲੇਟੀ ਲੂਟੀ ਨਹੀਂ ਬੈਠ ਨੂੰ ਪਾਈ ਬਾਈ।
ਅੱਛਾ, ਕੁਛ ਨਹੀਂ ਸਟਾਰਟ ਕੀਤਾ ਜੀ।
ਹਾਂ, ਹਜੇ ਤਿੰਨ ਚਾਰ ਕਿਲੋ ਫੀਡ ਹੀ ਪੈਂਦੀ ਆ ਇਹਨੂੰ ਕਾਰਗਲ ਦੀ।
ਠੀਕ ਆ ਜੀ।
ਬਾਕੀ ਥੋੜੇ ਦਿਨ ਹੀ ਹੋਏ ਆਪਣੇ ਕੋਲ ਆਈ ਨੂੰ।
ਠੀਕ ਆ ਜੀ। ਬਾਈ ਕਹਿੰਦਾ ਹਜੇ ਖੁਰਾਕ ਇਹਦੀ ਤਿਆਰ ਨਹੀਂ ਕੀਤੀ, ਸ਼ੁਰੂ ਨਹੀਂ ਕੀਤੀ, ਤੇ ਅਠਾਈ ਉਨੱਤੀ ਕਿਲੋ ਆਰਾਮ ਨਾਲ ਹੀ ਚਵਾ ਦੂਗੀ। ਤੇ ਬਾਕੀ
ਮਾਲ ਜ਼ਿਆਦੇ ਆ ਬਾਈ, ਕੱਲਾ ਜਾਣਾ ਸਾਂਭਦਾ ਨਹੀਂ ਨਾ ਮਾਲ। ਤੇ ਆਪਾਂ ਨਾਲ ਦੇ ਤੁਰੇ ਗਾਈਆਂ ਤਾਂ ਘਰੇ ਹੁਣ ਸੀਗੀਆਂ ਤਿੰਨ ਸੌਦੇ ਤੋਂ ਪਹਿਲਾਂ ਮੇਰੇ ਹੋ ਗਏ ਆ, ਤਿੰਨ ਵਿਕੀਆਂ ਵਾਂਗ ਤਾਂ ਨੀ ਵੀਡੀਓ ਚ ਪਾਈਆਂ।
ਸਹੀ ਗੱਲ ਆ ਜੀ। ਠੀਕ ਆ ਜੀ। ਠੀਕ ਆ ਜੀ।
ਮਾਲ ਬਾਬੇ ਦੀ ਕਿਰਪਾ ਨਾਲ ਨਿੱਤ ਰੂਟੀਨ ਕੀ ਆਉਂਦਾ, ਕਈਆਂ ਵੀਰਾਂ ਦੇ ਫੋਨ ਵੀ ਨਹੀਂ ਚੱਕੇ ਜਾਂਦੇ।
ਠੀਕ ਆ ਜੀ। ਠੀਕ ਆ ਜੀ।
ਹਾਂ
ਤੇ ਇੱਕ ਬਾਈ ਥਣਾਂ ਦੀ ਓਕੇ ਆ ਜੀ।
ਚੱਲ ਪੁੱਤ। ਹਾਂ ਵੀਰੇ, ਥਣਾਂ ਦੀ ਓਕੇ ਆ, ਬਾਕੀ ਚਵਾਈ ਕਰ ਦਿੰਨੇ ਆ।
ਠੀਕ ਆ ਜੀ।
ਜਿਹੜਾ ਨਾ ਆਹ ਕਮਹਿਣੀ ਦਾ ਮਗਰਲਾ ਥਣ ਇਹਦੀ ਉੱਨੀ ਵੀਹ ਆਪਾਂ ਕਹਿ ਸਕਦੇ ਆ ਵੀ ਭੂਰ ਕਹਿ ਸਕਦੇ ਆ ਜਾਂ ਛਿੱਟਾ ਕਹਿ ਸਕਦੇ ਆ।
ਹਾਂਜੀ। ਉੱਨੀ ਜੀ।
ਬਾਕੀ ਆਪਾਂ ਚਵਾਈ ਕਰਕੇ ਲੈ ਚਵਾ ਮਾਰ ਕੇ ਦਿਖਾ ਦਿੰਨੇ ਆ।
ਆਪਾਂ ਮਾਰ ਕੇ ਦਿਖਾ ਦਿੰਨੇ ਆ।
ਕੋਈ ਦੂਰੋਂ ਆਵੇ ਹਨਾ ਵੀਰ, ਆਪਾਂ ਜਿਹੜੀ ਗੱਲ ਆਪਾਂ ਸਾਹਮਣੇ ਹਰੇਕ ਗੱਲ ਕਰਨੀ ਹੁੰਦੀ ਹੈ ਵੀਡੀਓ 'ਚ।
ਸਹੀ ਗੱਲ ਆ। ਸਹੀ ਗੱਲ ਆ ਜੀ ਬਾਈ, ਫੇਰ ਹੀ ਫਾਇਦਾ, ਕਿਉਂਕਿ ਕੋਈ ਬੰਦਾ ਦੂਰੋਂ ਚੱਲ ਕੇ ਆ ਜੇ, ਇੱਥੇ ਆ ਕੇ ਕੋਈ ਗੱਲਬਾਤ ਨਿਕਲ ਜੇ ਤਾਂ ਬਾਈ ਗੇੜਾ ਮ- ਖਾਲੀ ਮੁੜਨਾ ਔਖਾ ਹੋ ਜਾਂਦਾ, ਕਿਉਂਕਿ ਬਾਈ ਸਮਾਂ ਕਿਸੇ ਕੋਲ ਨਹੀਂ, ਸਾਰੇ ਬਿਜੀ ਆ। ਲਓ ਜੀ, ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦੇ ਬਾਈ, ਕੱਲੇ ਕੱਲੇ ਥਣ ਦੀ ਮਾਰਦੀ।
ਆ ਬਾਈ ਮਗਰਲਾ ਥਣ ਹੈ, ਇਹ ਉੱਨੀ ਵੀਹ ਇੰਨੀ ਕਹਿ ਸਕਦੇ ਆਪਾਂ, ਉੱਨੀ ਵੀਹ
ਪਹਿਲਾਂ ਇੰਨੀ ਕੁ ਭੂਰ ਪੈਂਦੀ ਆ। ਆ ਜਿਹੜੇ ਮਾੜਾ ਜਿਹਾ ਬੇਮਲੂਮਾ ਜਿਹਾ ਇੱਧਰਲੇ ਪਾਸੋਂ ਵੀ ਦਿਖਾ ਦਿੰਨੇ, ਮਾਰੀ ਚੱਲੀ ਬਾਈ। ਲਓ ਜੀ, ਚੈੱਕ ਕਰੋ, ਜਿਹੜੇ ਮਾੜੀ ਜੀ ਭੂਰ ਪੈਂਦੀ ਆ, ਇੰਨੀ ਕੁ ਪੈਂਦੀ ਆ। ਦੂਜੇ ਥਣਾਂ ਚੋਂ ਮਾਰਦੀ ਬਾਈ, ਤਿੰਨਾਂ ਚੋਂ ਫਰਕ ਪਤਾ ਲੱਗ ਜੂਗਾ। ਲਓ ਜੀ, ਆ ਗੰਨੇ ਵਰਗੀ ਇਹਨਾਂ ਚੋਂ ਆ ਗਈ, ਮਗਰਲੇ ਜਿਹੜਾ ਇੱਕ ਰਹਿ ਗਿਆ ਬਾਈ ਉਹ ਚੋਂ ਮਾਰਦੇ। ਲਓ ਜੀ, ਇਹਦੇ ਚ ਮਾੜੀ ਜੀ ਭੂਰ ਇੱਕ ਵਾਰੀ ਹੋਰ ਔਰਲੇ ਚ ਮਾਰਦੇ ਬਾਈ, ਇੰਨੀ ਕੁ ਪੈਂਦੀ ਆ ਜੀ।
ਉੱਨੀ ਵੀਹ ਕਹਿ ਸਕਦੇ ਆ ਵੀਰੇ, ਬਾਹਲੀ ਨਹੀਂ ਕਹਿ ਸਕਦੇ।
ਬਾਕੀ ਜਿਹਨੂੰ ਜਚੂਗੀ ਤੇ ਆਪਦੀ ਤਸੱਲੀ ਆ ਕੇ ਕਰ ਲੇ, ਚਵਾਈ ਕਰ ਲੇ, ਦੋ ਟਾਈਮ ਕਰ ਲੇ, ਚਾਰ ਟਾਈਮ ਕਰ ਲੇ।
ਖੜੀ ਮੈਂ ਤੋਰਾ ਮਾੜੀ ਜਿਹੀ।
ਬਾਈ ਕਿਲੋ ਕੰਡੇ ਵਾਲਾ ਨੈਟ ਤਿਆਰ ਆ ਜੀ। ਬਾਕੀ ਇੱਕ ਵਾਰੀ ਫੇਰ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਜੀ। ਮੁੱਲ ਬਾਈ ਇਹਦਾ
ਮੁੱਲ ਬਾਈ ਨੱਬੇ ਹਜ਼ਾਰ ਆ।
ਹੋ ਜੂ ਮਾਨਤਾਨ ਜੀ।
ਜਿਹੜਾ ਵੀਰ ਵੱਛੀ ਦੇਣੀ ਚਾਹੁੰਦਾ, ਮੈਂ ਦਸ ਹਜ਼ਾਰ ਦੀ ਵੱਛੀ ਰੱਖ ਲਊਂਗਾ।
ਜੇ ਵੱਛੀ ਛੱਡਣੀ ਤਾਂ ਅੱਸੀ ਹਜ਼ਾਰ ਆ, ਜੇ ਵੱਛੀ ਸਮੇਤ ਲੈਣੀ ਤਾਂ ਨੱਬੇ ਹਜ਼ਾਰ ਆ।
ਹਾਂ, ਪਤਾ ਕੀ ਆ, ਜਿੱਦੇ ਸੂਈ ਆਪਾਂ ਵੱਛੀ ਇੱਕ ਦਿਨ ਵੀ ਨੀ ਛੱਡ ਕੇ ਵੇਖੀ ਹੇਠਾਂ ਇਹਦੇ ਨਾ, ਕੋਈ ਚੱਕਰ ਨੀ।
ਕਿਤੇ ਛੱਡੀ ਨੀ ਕਦੇ,
ਦੁੱਧ ਮੈਂ ਊਂ ਹੀ ਪਿਆਉਣਾ ਇਹਨੂੰ ਕੜਾਈ ਚ ਬੱਠਲ 'ਚ।
ਬੋਤਲ ਨਾਲ ਹੀ ਪੀਂਦੀ ਆ।
ਹਾਂ, ਬੋਤਲ ਨਾਲ ਪੀਂਦੀ ਆ ਬਈ।
ਠੀਕ ਆ ਜੀ। ਜੇ ਕੋਈ ਵੀਰ ਵੱਛੀ ਛੱਡਣੀ ਚਾਹੁੰਦਾ ਤਾਂ ਬਾਈ ਕਹਿੰਦਾ ਅੱਸੀ ਹਜ਼ਾਰ ਆ, ਜੇ ਕੋਈ ਵੱਛੀ ਨਾਲ ਲੈ ਕੇ ਜਾਊਗਾ ਤਾਂ ਮੁੱਲ ਇਹਦਾ ਨੱਬੇ ਹਜ਼ਾਰ ਆ, ਕਿਉਂਕਿ ਵੱਛੀ ਚੰਗੀ ਆ। ਬਾਈ ਕਹਿੰਦਾ ਮੈਂ ਘਰੇ ਪਾਲ ਲੂੰ ਜੇ ਕੋਈ ਛੱਡ ਜੂ, ਜੇ ਕਿਸੇ ਹੋਰ ਵੀਰ ਨੇ ਨਾਲ ਲੈ ਕੇ ਜਾਣੀ, ਆਪਦੀ ਪਾਲਣੀ ਚਾਹੁੰਦਾ ਤਾਂ ਉਹਦੀ ਇੱਛਾ ਏ।
ਆਇਆ ਪੁੱਤ।
ਬਾਕੀ ਕੋਈ ਫਿਕਸ ਨਹੀਂ।
ਬਾਈ ਸਵਾ ਲੱਖ ਦੀ ਵੈੜ ਸੀਗੀ, ਠੀਕ ਆ ਨਾ, ਆਪਣਾ ਤਾਂ ਚੱਲ ਆਪਣਾ ਰੋਟੀ ਆਉਂਦੀ ਆਪਾਂ ਦੇ ਦੇਣੀ ਆ, ਠੀਕ ਆ, ਪਰ ਵੱਡੇ ਵਪਾਰੀ ਕੋਲ ਚੰਗੇ ਕੋਲ ਉਹ ਸਵਾ ਲੱਖ ਰੁਪਏ ਉਹਨੇ ਮੁੱਲ ਕਰਨਾ ਸੀ ਵੈੜ ਦਾ, ਕਿਉਂਕਿ ਵੈੜ ਦੇ ਕਿਸੇ ਪਾਸੋਂ ਹੱਥ ਧਰਾ ਹੈ ਨੀ ਗੀ।
ਹਾਂ, ਸਹੀ ਗੱਲ।
ਬਾਕੀ ਜਿਹੜੇ ਵੀਰ ਨੇ ਬਾ ਵੇਖਣੀ ਆ, ਆਪਦੀ ਜੱਜਮੈਂਟ ਆਪ ਕਰ ਹੀ ਲੈਣੀ ਹੈ ਨਾ।
ਠੀਕ ਆ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।